26 ਜਨਵਰੀ ਗਣਤੰਤਰ ਦਿਵਸ ਵਾਲੇ ਮੌਕੇ ਜਿਸ ਤਰ੍ਹਾਂ amritsar ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਨੂੰ ਭੰਨਤੋੜ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਇੱਕ ਨੌਜਵਾਨ ਨੂੰ ਭਾਵੇਂ ਕਿ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ, ਪਰ ਦੂਸਰੇ ਪਾਸੇ ਗ੍ਰਿਫਤਾਰੀ ਤੋਂ ਬਾਅਦ ਕਾਂਗਰਸ ਪਾਰਟੀ ਦੇ ਵੱਲੋਂ ਆਲਾ ਅਧਿਕਾਰੀਆਂ ਨੇ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ, amritsar ਤੋਂ ਕਾਂਗਰਸ ਸਾਂਸਦ ਗੁਰਜੀਤ ਸਿੰਘ ਔਜਲਾ ਨੇ ਅਤੇ ਉਹਨਾਂ ਦੇ ਨਾਲ ਸਾਬਕਾ ਡਿਪਟੀ ਸੀਐਮ ਓਪੀ ਸੋਨੀ, ਰਾਜਕੁਮਾਰ ਵੇਰਕਾ ਤੇ ਹੋਰ ਕਈ ਕਾਂਗਰਸੀਆਂ ਦੇ ਵੱਲੋਂ ਉੱਥੇ ਜਾ ਕੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ। ਉਹਨਾਂ ਨੇ ਕਿਹਾ ਕਿ ਅਸੀਂ ਇਸ ਪੂਰੀ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਇਹੋ ਜਿਹੀ ਕਾਨੂੰਨੀ ਹਰਕਤ ਸਾਰੇ ਸੰਸਾਰ ਵਿੱਚ ਸ਼ਰਮਸ਼ਾਰ ਕਰਨ ਵਾਲੀ ਹੈ। ਉਹਨਾਂ ਕਿਹਾ ਹੈ ਕਿ ਸਭ ਤੋਂ ਵੱਡੀ ਗੱਲ ਇਹ ਹੈ ਕਿ 26 ਜਨਵਰੀ ਵਾਲੇ ਦਿਨ ਸੰਵਿਧਾਨ ਰਚੇਤਾ ਬਾਬਾ ਸਾਹਿਬ ਜੀ ਦੀ ਮੂਰਤੀ ਨਾਲ ਛੇੜਛਾੜ ਕਰਨਾ ਬਹੁਤ ਹੀ ਮੰਦਭਾਗਾ ਆ।
ਹਰੀ ਰਾਮ ਰਾਮ ਕਰ ਜੀ ਔਜਲਾ ਸਾਹਿਬ, ਹਾਂਜੀ, ਅੱਜ ਦੀ ਘਟਨਾ ਹੋਈ, ਕੀ ਕਹਿਣਾ?
ਬਾਬਾ ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜਿਹੜਾ ਸਟੈਚੂ ਹੈ, ਜਿਹੜੀ ਯਾਦਗਾਰ ਹੈ, ਇੱਥੇ ਹਰਿਮੰਦਰ ਸਾਹਿਬ ਦੇ ਨਜ਼ਦੀਕ ਹੀ ਹੈ ਟਾਊਨ ਹਾਲ, ਉੱਥੇ ਸ਼ਰਾਰਤੀ ਵੱਲੋਂ ਅੱਜ 26 ਜਨਵਰੀ ਦੇ ਦਿਨ, ਜਿੱਦਣ ਸਾਰੇ ਦੇਸ਼ ਸੰਵਿਧਾਨ ਦਾ ਸਥਾਪਨਾ ਦਿਵਸ ਮਨਾ ਰਿਹਾ, ਅੱਜ ਉਹਦੇ ਸਿਰਜਣਹਾਰ ਦੇ ਸਟੈਚੂ ਦੀ ਬੇਅਦਬੀ ਕੀਤੀ ਗਈ ਹੈ। ਉਹਦੇ ਤੇ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਸੰਵਿਧਾਨ ਨੂੰ ਸਾੜਨ ਦੀ ਕੋਸ਼ਿਸ਼ ਕੀਤੀ ਗਈ, ਜਿਹੜਾ ਉੱਥੇ ਬਣਿਆ ਹੈ, ਸਾਹਮਣੇ ਰੱਖਿਆ ਹੈ। ਸੋ ਇਹ ਸਰਕਾਰ ਜਿਹੜੀ ਹੈ ਬਿਲਕੁਲ ਫੇਲ ਹੈ ਔਰ ਸਰਕਾਰ ਦੇ ਇਸ ਪੰਜਾਬ ਤੇ ਖਾਸ ਕਰ amritsar ਦੇ ਵਿੱਚ ਥਾਂ ਥਾਂ ਤੇ ਥਾਣਿਆਂ ਦੇ ਉੱਤੇ ਹਮਲੇ, ਇਹੋ ਜਿਹੀਆਂ ਘਟਨਾਵਾਂ ਦਾ ਵਾਪਰਨਾ ਔਰ ਬਾਰਡਰ ਬੈਲਟ ਤੇ ਅਸੀਂ ਬੈਠੇ ਹਾਂ, ਸਰਕਾਰ ਦੀ ਕੋਈ ਕੈਬਨਿਟ ਮੀਟਿੰਗ ਨਾ ਹੋਣਾ, ਇਹ ਸਾਰੀਆਂ ਚੀਜ਼ਾਂ ਇਸ ਚੀਜ਼ ਨੂੰ ਦਰਸਾਉਂਦੀਆਂ ਨੇ ਕਿ ਸਰਕਾਰ ਲਾਅ ਐਂਡ ਆਰਡਰ ਦੇ ਮੁੱਦੇ ਤੇ ਬਹੁਤ ਬੁਰੀ ਤਰ੍ਹਾਂ ਫੇਲ ਹੋਈ ਆ। ਔਰ ਅਸੀਂ ਸਿਟਿੰਗ ਜੱਜ ਦੀ ਜਿਹੜੀ ਹੈ ਇਨਕੁਆਇਰੀ ਮੰਗੀ। ਸਾਡੇ ਲੀਡਰ ਆਫ ਪਾਰਟੀ ਪ੍ਰਤਾਪ ਸਿੰਘ ਬਾਜਵਾ ਜੀ, ਡਾਕਟਰ ਰਾਜਕੁਮਾਰ ਵੇਰਕਾ, ਸਾਡੇ ਓਪੀ ਸੋਨੀ ਜਿਹੜੇ ਸਾਬਕਾ ਉਪ ਮੁੱਖ ਮੰਤਰੀ ਨੇ, ਸਾਰੇ ਅਸੀਂ ਇੱਥੇ ਉਚੇਚੇ ਤੌਰ ਤੇ ਪਹੁੰਚੇ ਹਾਂ ਤਾਂ ਕਿ ਸਰਕਾਰ ਜਾਗੇ, ਸਰਕਾਰ ਨਿਆਂ ਦੇਵੇ। ਸੈਕੂਲਰ ਦੀ ਧਾਰਨਾ ਜਿਨ੍ਹਾਂ ਨੇ ਸਾਰੇ ਦੇਸ਼ 'ਚ ਫੈਲਾਈ ਹੈ ਡਾਕਟਰ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ, ਅੱਜ ਉਹਨਾਂ ਦੇ ਯਾਦਗਾਰਾਂ ਤੇ ਹਮਲੇ ਹੋ ਰਹੇ ਨੇ, ਘਰਾਂ ਤੇ ਹਮਲੇ ਹੋ ਰਹੇ, ਘਰਾਂ ਤੇ ਬੰਬ ਸੁੱਟੇ ਜਾ ਰਹੇ ਨੇ, ਥਾਣਿਆਂ 'ਚ ਬੰਬ ਸੁੱਟੇ ਜਾ ਰਹੇ ਨੇ। ਕਿੱਥੇ ਹੈ ਸਰਕਾਰ? ਕੋਈ ਕੈਬਨਿਟ ਮੀਟਿੰਗ ਨਹੀਂ, ਕੋਈ ਸੈਸ਼ਨ ਨਹੀਂ। ਬੜੀ ਦੁੱਖ ਦੀ ਗੱਲ ਹੈ।
ਕੱਲ੍ਹ ਨਗਰ ਨਿਗਮ ਦੀ ਚੋਣ ਹੋ ਰਹੀ ਮੇਅਰ ਦੀ, ਉਹਨੂੰ ਭਟਕਾਉਣ ਦੇ ਲਈ ਨਹੀਂ ਕਿਤੇ ਇਹ ਕੀਤਾ ਜਾ ਰਿਹਾ?
ਸਵੇਰੇ ਉਹਦੀ ਸਵੇਰੇ ਗੱਲ, ਉਹਦੀ ਸਵੇਰੇ ਗੱਲ ਕਰਾਂਗੇ, ਉਹਦੀ ਸਵੇਰੇ ਗੱਲ ਕਰਾਂਗੇ।
ਧਿਆਨ ਭਟਕਾਉਣ ਦੀ ਕੋਸ਼ਿਸ਼ ਨਹੀਂ ਕੀਤੀ।
ਕਾਫੀ ਚੀਜ਼ਾਂ ਤੇ ਅਸੀਂ ਵਰਕ ਕਰ ਰਹੇ ਹਾਂ, ਸਾਨੂੰ ਸ਼ਾਮ ਤੱਕ ਸਾਰੀਆਂ ਇਨਪੁਟਸ ਆਉਣਗੀਆਂ, ਫਿਰ ਅਸੀਂ ਸਵੇਰੇ ਤੁਹਾਡੇ ਨਾਲ ਇੱਥੇ ਗੱਲਬਾਤ ਕਰਾਂਗੇ।
ਠੀਕ, ਚਲੋ।
ਕੋਈ ਪਹਿਲੀ ਘਟਨਾ ਨਹੀਂ, ਇਸ ਤੋਂ ਪਹਿਲੇ ਵੀ ਚੰਦ ਦਿਨ ਪਹਿਲੇ ਵੀ ਤੁਹਾਨੂੰ ਪਤਾ ਇੱਕ ਬੜੀ ਸੀਰੀਅਸ ਘਟਨਾ ਇੱਥੇ ਹੀ ਹੋਈ ਹੈ। ਕੋਈ complete law and order fail ਹੋ ਚੁੱਕਿਆ, ਜੰਗਲ ਦਾ ਰਾਜ ਹੈ ਇੱਥੇ। ਤੋ ਇਸ ਗੱਲ ਕਾਰਨ ਹੋਰ ਕੋਈ ਤੁਸੀਂ ਗੱਲ।
ਅੱਛਾ ਸਰ, ਇਹ ਅਗਰ ਬੀ ਆਰ ਅੰਬੇਦਕਰ ਸਾਹਿਬ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੂੰ ਆਈਡਲ ਮੰਨਦੀ ਹੈ ਆਪਣਾ, ਹਰ ਸ਼ਹਿਰ 'ਚ ਹਰ ਜਗ੍ਹਾ ਤੇ ਇਹਨਾਂ ਦੀ ਤਸਵੀਰ ਵੀ ਲੱਗਦੀ ਹੈ।
ਤੁਸੀਂ ਮੈਨੂੰ ਦੱਸੋ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਤੇ ਸ਼ਹੀਦ ਆਜ਼ਮ ਭਗਤ ਸਿੰਘ ਜੀ,
ਦੋਨਾਂ ਦੀ ਫੋਟੋ ਲੱਗਦੀ ਹੈ।
ਉਹਨਾਂ ਦੀਆਂ ਫੋਟੋਜ਼ ਲਾਈਆਂ ਨੇ, ਪਰ ਜਿੰਨੇ ਇਹਨਾਂ ਦੇ ਕਾਰਨਾਮੇ ਨੇ ਬਕਾਇਦਾ ਤੌਰ ਦੋਨਾਂ ਦੀ ਸੋਚ ਦੇ ਖਿਲਾਫ। ਤੁਸੀਂ ਇਹ ਵੇਖ ਹੀ ਰਹੇ ਹੋ ਕਿੰਨੀ ਲੁੱਟ ਖਸੁੱਟ ਚੱਲ ਰਹੀ ਹੈ, ਜਮਹੂਰੀਅਤ ਦਾ ਕਤਲ ਹੋ ਰਿਹਾ ਹਰ ਰੋਜ਼। ਬਾਕੀ ਗੱਲਾਂ ਤਾਂ ਤੁਹਾਡੇ ਨਾਲ ਸਵੇਰੇ ਕਰਾਂਗੇ, ਜਿਹੜੀ ਸਿਆਸਤ ਨਾਲ ਪ੍ਰੇਰਿਤ ਨੇ, ਕਿਸ ਕਿਸਮ ਦੇ ਤੇ ਹਾਲਾਤ ਨੇ। ਤੁਸੀਂ ਅੱਜ ਦੇ ਦਿਨ ਵੇਖੋ, ਅੱਜ ਸੂਬੇ ਦੇ ਚੀਫ ਮਿਨਿਸਟਰ ਨੂੰ ਪਰਿਵਾਰ ਸਮੇਤ ਇੱਥੋਂ ਦੇ ਕੈਬਨਿਟ ਮੰਤਰੀਆਂ ਨੂੰ, ਇਹਨਾਂ ਦੇ ਐਮਐਲਏ ਨੂੰ ਪਿਛਲੇ 15 15 20 20 ਦਿਨ ਸਾਰੀਆਂ ਆਪਣੀ ਪੁਲਿਸ ਫੋਰਸਸ ਦੇ ਨਾਲ ਦਿੱਲੀ ਵਿੱਚ ਡੇਰੇ ਲਾਏ ਨੇ। ਪੰਜਾਬ ਨੂੰ ਕੰਪਲੀਟਲੀ ਅਬੰਡਨ ਛੱਡ ਦਿੱਤਾ, ਗੁੰਡਾ ਐਲੀਮੈਂਟ ਦੇ ਸਾਹਮਣੇ ਬਿਲਕੁਲ ਹੀ ਸਾਫ਼ ਤੌਰ ਸਾਹਮਣੇ ਸੁੱਟ ਦਿੱਤਾ ਕਿ ਤੁਸੀਂ ਜੋ ਮਰਜ਼ੀ ਕਰ।
ਵਿਜੇ ਸਾਂਪਲਾ ਦਾ ਵੀ ਟਵੀਟ ਹੈ, ਕਹਿੰਦੇ ਜੀ ਹਰਮੰਦਰ ਸਾਹਿਬ ਦੇ ਗਲਿਆਰੇ ਦੇ ਵਿੱਚ ਇਹ ਘਟਨਾ ਘਟੀ।
ਨਹੀਂ, ਬਿਲਕੁਲ, ਇਹ ਹੁਣ ਦਰਬਾਰ ਸਾਹਿਬ ਦਾ ਗਲਿਆਰਾ ਹੀ ਹੈ ਤੇ ਇੱਥੋਂ ਹੀ ਸ਼ੁਰੂ ਹੁੰਦਾ ਹੈ।
ਅੱਛਾ ਸਰ, ਇਸ ਘਟਨਾ ਨੂੰ ਕਿਵੇਂ, ਕਿਉਂਕਿ ਅਕਸਰ ਬੰਬਿੰਗ ਦੀ ਜਿਹੜੀ ਘਟਨਾਵਾਂ ਨੇ ਇਹ ਬਿਲਕੁਲ ਅਲੱਗ ਹੈ, ਕਿਉਂਕਿ ਇੱਕ ਤਰ੍ਹਾਂ ਦਾ ਸੰਵਿਧਾਨ ਦੇ ਨਾਲ ਜੁੜਿਆ, ਦੇਸ਼ ਦੀ ਇੱਕ ਸੋਵਰੈਨਿਟੀ ਨਾਲ ਜੁੜਿਆ ਮਸਲਾ ਹੈ। ਇਹ ਕਿੰਨਾ ਕੁ ਜਿਹੜਾ
ਤੁਸੀਂ ਇੱਕ ਚੀਜ਼ ਇਹਨੂੰ ਕਲੋਜ਼ਲੀ ਸਟੱਡੀ ਕਰੋ, ਸ਼੍ਰੀ amritsar ਸਾਹਿਬ ਇੰਟਰਨੈਸ਼ਨਲ ਸ਼ਹਿਰ, ਅੱਜ 26 ਜਨਵਰੀ ਵਾਲੇ ਦਿਨ ਕਨਸਟੀਟਿਊਸ਼ਨ ਦੇ ਨਿਰਮਾਤਾ ਦਾ ਬੁੱਤ ਦੇ ਨਾਲ ਜੋ ਇਹ ਕੰਮ ਕੀਤਾ ਗਿਆ, ਇਹਦਾ ਮੈਸੇਜ ਕਿੱਥੋਂ ਤੱਕ ਜਾਏਗਾ? ਇੰਟਰਨੈਸ਼ਨਲ ਟੂਰਿਸਟ ਵੀ ਇੱਥੇ ਆਉਂਦਾ, ਨੈਸ਼ਨਲ ਟੂਰਿਸਟ ਵੀ ਆਉਂਦਾ। ਉਹਦਾ ਸਾਫ਼ ਤੌਰ ਹੈ ਕਿ ਰਾਜ ਕਰਨ ਦੇ ਕਾਬਿਲ ਹੀ ਹੈ ਨਹੀਂ ਜਿਨ੍ਹਾਂ ਨੂੰ ਅਸੀਂ ਰਾਜ ਦੇ ਦਿੱਤਾ।
ਉਹ ਕਹਿੰਦੇ ਜੀ ਬੰਦਾ ਫੜ ਲਿਆ ਗਿਆ ਜੀ, ਅਸੀਂ ਅਰੈਸਟ ਕਰ ਲਿਆ ਤੇ ਪਰਚਾ ਵੀ ਦੇ ਦਿੱਤਾ।
ਨਹੀਂ, ਬੰਦਾ ਤੇ ਚਲੋ ਫੜਿਆ ਗਿਆ। ਦਿਨ ਦਿਹਾੜੇ ਜਦੋਂ ਪੁਲਿਸ ਫੋਰਸਸ ਇੱਥੇ ਇੱਕ ਇੱਕ ਚੱਪੇ ਚੱਪੇ ਤੇ ਆਦਮੀ ਬੈਠਾ ਪੁਲਿਸ ਫੋਰਸਸ, ਫਿਰ ਇਹ ਕੰਮ ਹੋਣਾ।
ਸਰ, ਪੌੜੀ ਵੀ ਲੱਗੀ ਹੈ, ਪੌੜੀ ਕਿੱਥੋਂ ਆਈ? ਕਿਉਂਕਿ ਲੋਕਾਂ ਨੇ ਫੜਿਆ।
ਪੁਲਿਸ ਨੇ ਨਹੀਂ ਫੜਿਆ ਜੇ, ਹੈਰੀਟੇਜ ਦੇ ਪ੍ਰਾਈਵੇਟ ਸਿਕਿਉਰਿਟੀ ਨੇ ਫੜੇ ਜੇ, ਪੁਲਿਸ ਨੇ ਨਹੀਂ ਫੜਿਆ ਜੇ।
ਅੱਜ ਉਹ ਹੁਣ ਇਹ ਪੌੜੀ ਲੱਗੀ ਬਕਾਇਦਾ ਤੌਰ ਤੇ, ਪੌੜੀ ਲੱਗਣਾ, ਬੰਦੇ ਦਾ ਆਣਾ, ਹਥੌੜਾ ਲੈ ਕੇ ਆਉਣਾ।
ਦੇਖੋ ਸਾਡਾ, ਮੇਰੀ ਇਹ ਗੱਲ ਸੁਣ ਲਓ, ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ।
ਨੈਕਸਟ ਲਾਈਨ ਆਫ ਐਕਸ਼ਨ ਕੀ ਤੁਹਾਡਾ ਜੀ?
ਲਓ, ਮੇਰੀ ਸੁਣ ਤੇ ਲਓ, ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ, ਇਹ ਬਕਾਇਦਾ ਤੌਰ bhagwant maan ਤੇ ਇਹਨਾਂ ਦੀ ਪਾਰਟੀ ਦੀ ਬਕਾਇਦਾ ਤੌਰ ਇਹਦੇ ਵਿੱਚ ਮੈਂ ਸਮਝਣਾ ਸਾਫ਼ ਤੌਰ ਤੇ ਇਹਨਾਂ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹਦਾ ਮੈਨੂੰ ਹੱਥ ਨਜ਼ਰ ਆਇਆ।